ਸਵਰਗ ਦਾ ਰਾਜ, ਇਹ ਸ਼ਬਦ ਆਪਾਂ ਕਿੰਨੀ ਵਾਰੀ ਸੁਣਿਆ ਹੈ ਨਾ? ਪਰ ਕੀ ਕਦੇ ਸੋਚਿਆ ਹੈ ਕਿ ਇਸ ਦਾ ਅਸਲ ਮਤਲਬ ਕੀ ਹੈ? ਖੈਰ, ਅੱਜ ਆਪਾਂ ਇੱਕ ਬਹੁਤ ਹੀ ਡੂੰਘੇ ਉਪਦੇਸ਼ ਦੇ ਆਧਾਰ ਤੇ ਇਸੇ ਗੁੰਝਲਦਾਰ ਵਿਸ਼ੇ ਦੀਆਂ ਪਰਤਾਂ ਨੂੰ ਖੋਲ੍ਹਾਂਗੇ, ਤਾਂ ਫਿਰ ਚਲੋ ਸਿੱਧਾ ਇਸ ਵਿੱਚ ਡੁਬਕੀ ਮਾਰੀਏ।
ਠੀਕ ਹੈ, ਤਾਂ ਆਪਾਂ ਇੱਕ ਅਜਿਹੇ ਦਾਅਵੇ ਨਾਲ ਸ਼ੁਰੂਆਤ ਕਰ ਰਹੇ ਹਾਂ ਜੋ ਸ਼ਾਇਦ ਥੋੜ੍ਹਾ ਹੈਰਾਨ ਕਰ ਦੇਵੇ। ਇਹ ਸਿੱਧਾ ਧਰਮ ਗ੍ਰੰਥ ਵਿੱਚੋਂ ਹੈ ਅਤੇ ਆਪਣੀਆਂ ਕਈ ਆਮ ਧਾਰਨਾਵਾਂ ਨੂੰ ਚੁਣੌਤੀ ਦਿੰਦਾ ਹੈ ਕਿ ਪਰਮੇਸ਼ਵਰ ਦੇ ਨੇੜੇ ਕੌਣ ਹੈ।
ਜ਼ਰਾ ਸੋਚ ਕੇ ਦੇਖੋ, ਜਿਨ੍ਹਾਂ ਲੋਕਾਂ ਨੂੰ ਸਭ ਤੋਂ ਧਰਮੀ ਮੰਨਿਆ ਜਾਂਦਾ ਹੈ, ਜਿਹੜੇ ਚਮਤਕਾਰ ਕਰਦੇ ਨੇ, ਭਵਿੱਖਬਾਣੀਆਂ ਕਰਦੇ ਨੇ, ਉਹੀ ਲੋਕ ਸਵਰਗ ਦੇ ਦਰਵਾਜ਼ੇ ਤੋਂ ਵਾਪਸ ਮੋੜ ਦਿੱਤੇ ਜਾਣਗੇ। ਇਹ ਸੱਚੀ ਹਿਲਾ ਕੇ ਰੱਖ ਦੇਣ ਵਾਲੀ ਗੱਲ ਹੈ, ਹੈ ਨਾ?
ਤਾਂ ਫਿਰ ਇਸ ਹੈਰਾਨ ਕਰਨ ਵਾਲੇ ਦਾਅਵੇ ਤੋਂ ਬਾਅਦ ਸਭ ਤੋਂ ਵੱਡਾ ਅਤੇ ਸਭ ਤੋਂ ਜ਼ਰੂਰੀ ਸਵਾਲ ਇਹੀ ਉੱਠਦਾ ਹੈ, ਜੇ ਉਹ ਨਹੀਂ ਤਾਂ ਫਿਰ ਕੌਣ ਦਾਖਲ ਹੋਵੇਗਾ? ਇਹੀ ਉਹ ਬੁਝਾਰਤ ਹੈ ਜਿਸ ਦਾ ਜਵਾਬ ਅੱਜ ਆਪਾਂ ਲੱਭਣ ਦੀ ਕੋਸ਼ਿਸ਼ ਕਰਾਂਗੇ।
ਪਰ ਇਸ ਤੋਂ ਪਹਿਲਾਂ ਕਿ ਆਪਾਂ ਇਹ ਸਮਝੀਏ ਕਿ ਦਾਖਲ ਹੋਣ ਦੇ ਯੋਗ ਕੌਣ ਹੈ, ਸਾਨੂੰ ਪਹਿਲਾਂ ਇਹ ਸਮਝਣਾ ਪਵੇਗਾ ਕਿ ਇਹ ਮੰਜ਼ਿਲ ਅਸਲ ਵਿੱਚ ਹੈ ਕੀ। ਆਖਿਰਕਾਰ ਇਹ ਸਵਰਗ ਦਾ ਰਾਜ ਹੈ ਕੀ ਚੀਜ਼?
ਦੇਖੋ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਜਿਸ ਉਪਦੇਸ਼ ਦਾ ਅਸੀਂ ਵਿਸ਼ਲੇਸ਼ਣ ਕਰ ਰਹੇ ਹਾਂ, ਉਹ ਕਹਿੰਦਾ ਹੈ ਕਿ ਸਵਰਗ ਦਾ ਰਾਜ ਕੋਈ ਮੌਜੂਦਾ ਜਗ੍ਹਾ ਨਹੀਂ ਹੈ। ਇਹ ਭਵਿੱਖ ਵਿੱਚ ਆਉਣ ਵਾਲਾ ਇੱਕ ਸੰਪੂਰਨ ਸਦੀਵੀ ਸ਼ਾਸਨ ਹੈ, ਜਿੱਥੇ ਸਭ ਕੁਝ ਪਰਮੇਸ਼ਵਰ ਦੀ ਮਰਜ਼ੀ ਨਾਲ ਹੋਵੇਗਾ।
ਇਸ ਨੂੰ ਸਮਝਾਉਣ ਲਈ ਇੱਕ ਬਹੁਤ ਹੀ ਖੂਬਸੂਰਤ ਮਿਸਾਲ ਦਿੱਤੀ ਗਈ ਹੈ, ਇੱਕ ਰਾਜੇ ਦੇ ਪੁੱਤਰ ਦੀ ਵਿਆਹ ਦੀ ਦਾਵਤ। ਇਹ ਦਰਸਾਉਂਦਾ ਹੈ ਕਿ ਸਵਰਗ ਦਾ ਰਾਜ ਇੱਕ ਜਸ਼ਨ ਹੈ, ਇੱਕ ਖੁਸ਼ੀ ਦਾ ਮੌਕਾ ਹੈ, ਜਿੱਥੇ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਹੈ।
ਇਹ ਸਮਾਂ ਰੇਖਾ ਸਾਨੂੰ ਇੱਕ ਬਹੁਤ ਸਾਫ਼ ਤਸਵੀਰ ਦਿੰਦੀ ਹੈ। ਸਰੋਤ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਇਹ ਕੋਈ ਬੀਤੀ ਹੋਈ ਘਟਨਾ ਨਹੀਂ, ਬਲਕਿ ਇੱਕ ਭਵਿੱਖੀ ਘਟਨਾ ਹੈ। ਪ੍ਰਕਾਸ਼ ਦੀ ਪੋਥੀ ਦੇ ਮੁਤਾਬਿਕ ਇਸ ਦੀ ਸ਼ੁਰੂਆਤ ਸੱਤਵੀਂ ਤੁਰ੍ਹੀ ਵੱਜਣ ਤੇ ਹੋਵੇਗੀ।
ਤਾਂ ਹੁਣ ਜਦੋਂ ਅਸੀਂ ਸਮਝ ਗਏ ਹਾਂ ਕਿ ਸਵਰਗ ਦਾ ਰਾਜ ਕੀ ਹੈ ਅਤੇ ਇਹ ਕਦੋਂ ਸਥਾਪਿਤ ਹੋਵੇਗਾ, ਤਾਂ ਚਲੋ ਆਪਣੇ ਮੁੱਖ ਸਵਾਲ ਤੇ ਵਾਪਸ ਚੱਲੀਏ। ਕੌਣ ਦਾਖਲ ਹੋ ਸਕਦਾ ਹੈ? ਉਪਦੇਸ਼ ਇਸ ਦੇ ਲਈ ਕੁਝ ਬਹੁਤ ਹੀ ਖਾਸ ਨਿਯਮ ਦੱਸਦਾ ਹੈ।
ਸਰੋਤ ਦੇ ਅਨੁਸਾਰ ਇੱਥੇ ਸੱਤ ਖਾਸ ਸ਼ਰਤਾਂ ਹਨ ਜਿਨ੍ਹਾਂ ਨੂੰ ਪੂਰਾ ਕਰਨਾ ਲਾਜ਼ਮੀ ਹੈ। ਇਹ ਸਿਰਫ ਵਿਸ਼ਵਾਸ ਕਰਨ ਬਾਰੇ ਨਹੀਂ, ਸਗੋਂ ਇੱਕ ਖਾਸ ਤਰੀਕੇ ਨਾਲ ਜੀਵਨ ਜਿਉਣ ਅਤੇ ਇੱਕ ਖਾਸ ਚਰਿੱਤਰ ਰੱਖਣ ਬਾਰੇ ਹੈ।
ਆਓ ਇਹਨਾਂ ਸੱਤ ਨਿਯਮਾਂ ਤੇ ਥੋੜ੍ਹਾ ਗੌਰ ਕਰੀਏ। ਪਹਿਲਾ, ਧਾਰਮਿਕਤਾ ਜਿਹੜੀ ਫਰੀਸੀਆਂ ਤੋਂ ਵੱਧ ਹੋਵੇ, ਮਤਲਬ ਗੱਲ ਸਿਰਫ ਬਾਹਰੀ ਦਿਖਾਵੇ ਦੀ ਨਹੀਂ, ਦਿਲ ਦੀ ਸੱਚਾਈ ਦੀ ਹੈ। ਦੂਜਾ, ਸਿਰਫ ਪ੍ਰਭੂ ਪ੍ਰਭੂ ਕਹਿਣਾ ਨਹੀਂ, ਸਗੋਂ ਅਸਲ ਵਿੱਚ ਉਸ ਦੀ ਇੱਛਾ ਤੇ ਚੱਲਣਾ। ਤੀਜਾ, ਇੱਕ ਬੱਚੇ ਵਰਗੀ ਨਿਮਰਤਾ ਅਤੇ ਮਾਸੂਮੀਅਤ ਅਪਣਾਉਣੀ। ਚੌਥਾ, ਦੁਨਿਆਵੀ ਚੀਜ਼ਾਂ ਨਾਲੋਂ ਪਰਮੇਸ਼ਵਰ ਨੂੰ ਵੱਧ ਮਹੱਤਵ ਦੇਣਾ। ਪੰਜਵਾਂ, ਸੱਚਾਈ ਦੇ ਰਾਹ ਤੇ ਚਲਦਿਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ। ਛੇਵਾਂ, ਹਮੇਸ਼ਾ ਹਰ ਪਲ ਤਿਆਰ ਰਹਿਣਾ। ਅਤੇ ਸੱਤਵਾਂ, ਇਹ ਯਾਦ ਰੱਖਣਾ ਕਿ ਇਹਨਾਂ ਸਭ ਦੇ ਬਾਵਜੂਦ ਅੰਤਿਮ ਦਾਖਲਾ ਪਰਮੇਸ਼ਵਰ ਦੀ ਕਿਰਪਾ ਤੇ ਹੀ ਨਿਰਭਰ ਕਰਦਾ ਹੈ।
ਠੀਕ ਹੈ, ਅੱਗੇ ਵਧਣ ਤੋਂ ਪਹਿਲਾਂ ਇੱਕ ਆਮ ਉਲਝਣ ਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਲੋਕ ਪਰਮੇਸ਼ਵਰ ਦਾ ਰਾਜ ਅਤੇ ਸਵਰਗ ਦਾ ਰਾਜ ਨੂੰ ਇੱਕੋ ਚੀਜ਼ ਸਮਝਦੇ ਨੇ, ਪਰ ਸਰੋਤ ਦੱਸਦਾ ਹੈ ਕਿ ਇਹਨਾਂ ਵਿੱਚ ਇੱਕ ਬਹੁਤ ਵੱਡਾ ਫਰਕ ਹੈ।
ਇਸ ਨੂੰ ਸੌਖੇ ਸ਼ਬਦਾਂ 'ਚ ਸਮਝਦੇ ਹਾਂ। ਪਰਮੇਸ਼ਵਰ ਦਾ ਰਾਜ ਸਮਝੋ ਕਿ ਹੁਣ ਇੱਥੇ ਧਰਤੀ ਤੇ ਹੈ। ਇਹ ਵਿਸ਼ਵਾਸੀਆਂ ਦਾ ਭਾਈਚਾਰਾ ਹੈ, ਯਾਨੀ ਕਲੀਸਿਆ, ਇੱਕ ਆਤਮਿਕ ਹਕੀਕਤ। ਪਰ ਸਵਰਗ ਦਾ ਰਾਜ ਉਹ ਭਵਿੱਖ ਵਿੱਚ ਮਿਲਣ ਵਾਲਾ ਇਨਾਮ ਹੈ, ਇੱਕ ਅਸਲੀ ਭੌਤਿਕ ਜਗ੍ਹਾ ਜਿਸ ਨੂੰ ਨਵਾਂ ਯਰੂਸ਼ਲਮ ਵੀ ਕਿਹਾ ਜਾਂਦਾ ਹੈ।
ਤਾਂ ਫਿਰ ਇਹ ਸਾਰੀ ਜਾਣਕਾਰੀ ਸਾਨੂੰ ਕਿੱਥੇ ਛੱਡਦੀ ਹੈ? ਉਪਦੇਸ਼ ਦਾ ਅੰਤਿਮ ਅਤੇ ਸਭ ਤੋਂ ਜ਼ਰੂਰੀ ਸੰਦੇਸ਼ ਸਿਰਫ ਨਿਯਮਾਂ ਬਾਰੇ ਨਹੀਂ, ਸਗੋਂ ਹਰ ਵੇਲੇ ਤਿਆਰ ਰਹਿਣ ਦੀ ਮਹੱਤਤਾ ਬਾਰੇ ਹੈ। 10 ਕੁਆਰੀਆਂ ਦੀ ਇਹ ਮਿਸਾਲ ਇੱਕ ਬਹੁਤ ਹੀ ਗੰਭੀਰ ਚੇਤਾਵਨੀ ਹੈ। ਇਹ ਸਾਨੂੰ ਯਾਦ ਦਿਲਾਉਂਦੀ ਹੈ ਕਿ ਤਿਆਰੀ ਲਈ ਇੱਕ ਸਮਾਂ ਹੁੰਦਾ ਹੈ ਅਤੇ ਫਿਰ ਦਰਵਾਜ਼ਾ ਹਮੇਸ਼ਾ ਲਈ ਬੰਦ ਹੋ ਜਾਂਦਾ ਹੈ। ਉਸ ਤੋਂ ਬਾਅਦ ਕੋਈ ਦੂਜਾ ਮੌਕਾ ਨਹੀਂ ਮਿਲਦਾ।
ਇਹ ਸ਼ਾਇਦ ਸਭ ਤੋਂ ਮਹੱਤਵਪੂਰਨ ਨੁਕਤਾ ਹੈ। ਕਿਸੇ ਧਾਰਮਿਕ ਸੰਸਥਾ ਦਾ ਹਿੱਸਾ ਹੋਣਾ ਜਾਂ ਧਾਰਮਿਕ ਕੰਮ ਕਰਨਾ ਆਪਣੇ ਆਪ ਵਿੱਚ ਦਾਖਲੇ ਦੀ ਗਾਰੰਟੀ ਨਹੀਂ ਹੈ। ਅਸਲ ਗੱਲ ਇਹ ਹੈ ਕਿ ਕਿਸੇ ਦਾ ਨਾਮ ਸਵਰਗੀ ਰਿਕਾਰਡ ਵਿੱਚ ਦਰਜ ਹੈ ਜਾਂ ਨਹੀਂ।
ਤਾਂ ਆਖਿਰ ਵਿੱਚ ਸਾਰੀ ਗੱਲ ਇੱਥੇ ਆ ਕੇ ਮੁੱਕਦੀ ਹੈ। ਸਿਰਫ ਚਮਤਕਾਰ ਜਾਂ ਵੱਡੇ-ਵੱਡੇ ਕੰਮ ਕਾਫੀ ਨਹੀਂ ਹਨ। ਦਾਖਲੇ ਲਈ ਇੱਕ ਸ਼ੁੱਧ ਚਰਿੱਤਰ ਚਾਹੀਦਾ ਹੈ, ਲਗਾਤਾਰ ਤਿਆਰੀ ਦੀ ਲੋੜ ਹੈ ਅਤੇ ਇਹ ਸਮਝ ਹੋਣੀ ਚਾਹੀਦੀ ਹੈ ਕਿ ਅੰਤ ਵਿੱਚ ਮਹੱਤਵਪੂਰਨ ਉਹ ਨਹੀਂ ਜੋ ਧਰਤੀ ਤੇ ਕੀਤਾ ਜਾਂਦਾ ਹੈ, ਬਲਕਿ ਉਹ ਹੈ ਜੋ ਸਵਰਗ ਵਿੱਚ ਦਰਜ ਹੈ। ਅਤੇ ਅੰਤ ਵਿੱਚ ਇਹ ਵਿਸ਼ਲੇਸ਼ਣ ਸਾਨੂੰ ਇਸ ਇੱਕ ਸ਼ਕਤੀਸ਼ਾਲੀ ਸਵਾਲ ਨਾਲ ਛੱਡ ਦਿੰਦਾ ਹੈ ਜਿਸ ਤੇ ਹਰ ਕਿਸੇ ਨੂੰ ਗੰਭੀਰਤਾ ਨਾਲ ਵਿਚਾਰ ਕਰਨਾ ਚਾਹੀਦਾ ਹੈ। ਕੀ ਸਾਡਾ ਨਾਮ ਸਵਰਗ ਵਿੱਚ ਲਿਖਿਆ ਹੋਇਆ ਹੈ?